ਗੱਲ ਕਰ ਲਈਏ ਸੋਨੀਆ ਮਾਨ ਦੀ। ਸੋਨੀਆ ਮਾਨ ਕਿਸ ਕਪੈਸਿਟੀ ਦੇ ਵਿੱਚ ਆਪਣੇ ਹਲਕੇ ਦੇ ਵਿੱਚ ਡੀਸੀ ਦੇ ਨਾਲ ਤੇ ਐਸਐਸਪੀ ਦੇ ਨਾਲ ਤੇ ਹੋਰ ਅਫਸਰਾਂ ਦੇ ਨਾਲ ਬਹਿ ਕੇ ਉਹਨੇ ਮੀਟਿੰਗ ਲਈ, ਨਾਲ ਉਹਨਾਂ ਦੇ ਮਾਤਾ ਨੇ, ਉਹਨਾਂ ਨੇ ਜਿਹੜੇ ਬਾੜ ਦੇ ਜਿਹੜੇ ਜਿਹੜੇ ਹੜ੍ਹਾਂ ਦੇ ਰਿਲੀਫ ਜਿਹੜੇ ਫੰਡ ਸੀਗੇ ਉਹਨਾਂ ਦੇ ਚੈੱਕ ਜਾਰੀ ਕੀਤੇ। ਹੋ ਕੀ ਰਿਹਾ ਪੰਜਾਬ ਦੇ ਵਿੱਚ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਸ ਟਾਈਮ ਹੈਗੀ aam aadmi party ਦੀ ਸਰਕਾਰ ਤੇ ਆਮ ਆਮ ਆਦਮੀ ਪਾਰਟੀ ਦੇ ਜਿਹੜਾ ਵਰਕਰ ਉਹ ਵੀ ਆਪਣੇ ਆਪ ਨੂੰ ਮੁੱਖ ਮੰਤਰੀ ਸਮਝਦਾ ਹੈਗਾ ਨੇ। ਔਰ ਅੱਜ ਕੱਲ੍ਹ ਅਫਸਰ ਵੀ ਉੱਦਾਂ ਦੇ ਆ ਗਏ, ਅਫਸਰਾਂ ਦੇ ਵਿੱਚ ਵੀ ਨਾ ਤੇ ਕੋਈ ਜਾਨ ਹੈਗੀ ਆ ਤੇ ਨਾ ਹੀ ਉਹਨਾਂ ਦਾ ਕੋਈ ਪ੍ਰੋਟੋਕਾਲ ਹੈਗੇ ਨੇ। ਹੁਣ ਇਹ ਜਿਹੜੀ ਸੋਨੀਆ ਮਾਨ, ਇਹਨੂੰ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦਾ ਇੰਚਾਰਜ ਲਗਾਇਆ ਹੈਗਾ, ਠੀਕ ਹੈ। ਇਹਦਾ ਅੰਮ੍ਰਿਤਸਰ ਕੀ ਲੈਣਾ ਦੇਣਾ ਹੈਗਾ ਨਾ, ਠੀਕ ਹੈ। ਹੁਣ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਉਹ ਨਵੀਂ ਨਵੀਂ ਉਹਨੂੰ ਇੱਕ ਪਠਾਨਕੋਟ ਤੋਂ ਕਿਤੇ ਇੱਕ ਵੱਡਾ ਜ਼ਿਲ੍ਹਾ ਦਿੱਤਾ ਹੈਗਾ, ਅੰਮ੍ਰਿਤਸਰ ਦੇ ਦਿੱਤਾ ਹੈਗਾ, ਸਭ ਤੋਂ ਇੰਪੋਰਟੈਂਟ ਸ਼ਹਿਰ ਹੈਗਾ ਨਾ, ਉਹਨੇ ਉਹਨੇ ਲਾਗੇ ਬਿਠਾਇਆ। ਘੱਟੋ ਘੱਟ ਡਿਪਟੀ ਕਮਿਸ਼ਨਰ ਨੂੰ ਚਾਹੀਦਾ ਹੈਗਾ ਸੀ ਕਿ ਇਹਨਾਂ ਦੀ ਬੀਬੀ ਦੀ ਹੈਸੀਅਤ ਕੀ ਹੈਗੀ, ਕੋਈ ਅਹੁਦਾ ਨਹੀਂ ਹੈਗਾ, ਕੋਈ ਡੈਜਿਗਨੇਸ਼ਨ ਨਹੀਂ ਹੈ, ਕੋਈ ਸਰਕਾਰ ਦਾ ਬੋਰਡ ਦਾ ਚੇਅਰਮੈਨ ਨਹੀਂ, ਕੁਝ ਵੀ ਨਹੀਂ ਹੈਗਾ, ਇੱਕ ਹਲਕਾ ਇੰਚਾਰਜ। ਹਲਕਾ ਇੰਚਾਰਜ ਸਿਰਫ ਇਹ ਰਾਜਾ ਸਾਂਸੀ ਤੱਕ ਹੀ ਰਹਿ ਸਕਦੇ ਨੇ। ਪਰ ਉਹਨੂੰ ਲੱਗਾ ਕਿ ਬੀਬੀ ਦੀ ਦਿੱਲੀ ਤੱਕ ਬੜੀ ਪਹੁੰਚ ਆ, ਮੁੱਖ ਮੰਤਰੀ bhagwant mann ਸਾਹਿਬ ਤੱਕ ਵੀ ਪਹੁੰਚ ਆ, ਕੇਜਰੀਵਾਲ ਸਾਹਿਬ ਦੇ ਨਾਲ ਵੀ ਪਹੁੰਚ ਆ, ਕਿਉਂਕਿ ਬੀਬੀ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਜਾਂ bhagwant mann ਸਾਹਿਬ ਦੇ ਜ਼ਰੀਏ ਤੇ ਪਾਰਟੀ 'ਚ ਸ਼ਾਮਲ ਹੋਈ, ਉਹ ਤੇ ਦਿੱਲੀ ਸਿੱਧੀ ਡਾਇਰੈਕਟ ਗਈ ਆ, arvind kejriwal ਸਾਹਿਬ ਦੀ ਡਾਇਰੈਕਸ਼ਨ ਤੇ ਆਮ ਆਦਮੀ ਪਾਰਟੀ 'ਚ ਮਿਲ ਗਈ ਤੇ ਉਹਨਾਂ ਨੇ ਇਹਨੂੰ ਰਾਜਾ ਸਾਂਸੀ ਹਲਕੇ ਦਾ ਲਾ ਦਿੱਤਾ ਇੰਚਾਰਜ, ਕਿਉਂਕਿ ਉੱਥੇ ਇਹਦਾ ਪਿੰਡ ਆ ਤੇ ਉਹ ਇਹ ਇੱਕ ਕਾਮਰੇਡ ਦੀ ਕੁੜੀ ਆ ਜਿਹਨੂੰ ਅੱਤਵਾਦੀਆਂ ਨੇ ਮਾਰ ਦਿੱਤਾ ਸੀ। ਹੁਣ ਉਹ ਉਹਦੇ ਫਾਦਰ ਦਾ ਕੀ ਪਿਛੋਕੜ ਆ ਉਹ ਅਜਨਾਲਾ ਦੇ ਲੋਕੀ ਚੰਗੀ ਤਰ੍ਹਾਂ ਜਾਣਦੇ ਹੋਣਗੇ ਨਾ। ਦੂਜੀ ਗੱਲ ਹੈ ਕਿ ਘੱਟੋ ਘੱਟ ਜਿਹੜੇ ਸਾਡੇ ਨਾ ਡੀਸੀ, ਉਹਨਾਂ ਨੂੰ ਚਾਹੀਦਾ ਕਿ ਤੁਹਾਡਾ ਇੱਕ ਸਿਸਟਮ ਹੁੰਦਾ, ਤੁਸੀਂ ਸਿਰਫ ਕੁਰਸੀਆਂ ਬਚਾਉਣ ਦੀ ਖਾਤਰ ਹੀ ਕਿਸੇ ਨੂੰ ਵੀ ਲਾਗੇ ਬਿਠਾ ਲਓ, ਕਿਸੇ ਆਮ ਬੰਦੇ ਨੂੰ ਵੀ ਬਿਠਾ ਲਓਗੇ ਲਾਗੇ। ਕਿਹੜੀ ਅਜਿਹੀ ਮੀਟਿੰਗ ਹੈ ਜਿਹੜੀ ਸਰਕਾਰ, ਔਰ ਪਹਿਲੇ ਜਿਹੜੇ ਡੀਸੀ ਕਈ ਜਿਹੜੇ ਅੰਮ੍ਰਿਤਸਰ ਜਿਹੜੇ ਨੇ, ਅੱਜ ਕੱਲ੍ਹ ਤੇ ਕੋਈ ਮੰਤਰੀ ਚਲਾ ਜਾਵੇ ਨਾ ਜ਼ਿਲ੍ਹੇ ਦੇ ਵਿੱਚ ਤੇ ਉਹ ਡੀਸੀ ਉਹਨਾਂ ਨੂੰ welcome ਕਰਨ ਚਲੇ ਜਾਂਦੇ ਨੇ। ਨਹੀਂ ਤੇ ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਸ਼ਾਇਦ ਅਕਾਲੀਆਂ ਦੀ ਜਾਂ ਕਾਂਗਰਸ ਸਰਕਾਰ ਹੀ, ਕਾਹਨ ਸਿੰਘ ਪੰਨੂ ਡਿਪਟੀ ਕਮਿਸ਼ਨਰ ਹੁੰਦੇ ਸੀ ਜਿਹੜੇ ਹੁਣ ਰਿਟਾਇਰ ਹੋ ਗਏ ਨੇ, ਉਹ ਜਾਂਦੇ ਨਹੀਂ ਸੀ ਹੁੰਦੇ, ਕਹਿੰਦੇ ਮੰਤਰੀ ਆਪਣੇ ਹਲਕੇ ਦੇ ਜੋ ਕਰਨੇ ਸ਼ਹਿਰ ਦੇ ਵਿੱਚ ਕਰਨ, ਮੇਰਾ ਉੱਥੇ ਕੀ ਕੰਮ ਹੈਗਾ। ਬਹੁਤ ਸਾਰੇ ਮਤਲਬ ਕਾਹਨ ਸਿੰਘ ਪੰਨੂ ਸਮੇਤ ਬਹੁਤ ਸਾਰੇ ਪੁਰਾਣੇ ਡੀਸੀ, ਚਲੋ ਮੈਨੂੰ ਤਾਂ ਕਾਹਨ ਸਿੰਘ ਪੰਨੂ ਹੋਣਾਂ ਦਾ ਚੇਤਾ ਆ ਗਿਆ ਨਾ, ਬਹੁਤ ਸਾਰੇ ਜਿਹੜੇ ਹੋਰ ਵੀ ਜਿਹੜੇ ਕਿ ਨਹੀਂ ਸਾਡਾ ਕੰਮ ਥੋੜ੍ਹਾ ਡੀਸੀ ਦਾ, ਪਰ ਹੁਣ ਇਹ ਜਿਵੇਂ ਦੀ ਪਾਰਟੀ ਵਾਲੇ, ਇਹ ਆਮ ਆਦਮੀ ਪਾਰਟੀ ਵਾਲੇ ਮੀਡੀਆ 'ਚ ਚਰਚਾ 'ਚ ਰਹਿੰਦੇ ਹੈਗੇ ਨੇ, ਉੱਦਾਂ ਅੱਜ ਕੱਲ੍ਹ ਡਿਪਟੀ ਕਮਿਸ਼ਨਰ ਚਰਚਾ 'ਚ ਰਹਿੰਦੇ, ਉਹ ਵੀ ਨਾਲ ਨਾਲ ਦੋ ਦੋ ਕੈਮਰਾਮੈਨ ਲੈ ਕੇ ਚੱਲਦੇ ਨੇ, ਫਿਰ ਉਹਨਾਂ ਨੂੰ ਵੱਡੇ ਖਿਤਾਬ ਮਿਲ ਜਾਂਦੇ ਨੇ, ਮਲਾਈਦਾਰ ਅਹੁਦੇ ਮਿਲ ਜਾਂਦੇ ਹੈਗੇ ਨੇ। ਹੁਣ ਇਹਦਾ ਸੋਨੀਆ ਮਾਨ ਹੋਣਾਂ ਦਾ ਸਰਕਾਰ ਪੱਧਰ 'ਤੇ ਕੋਈ ਰੋਲ ਨਹੀਂ ਆ, ਇਹ ਤੇ ਹਲਕੇ ਤੱਕ ਸੀਮਿਤ ਹੋਣੇ ਚਾਹੀਦੇ ਨੇ। ਪਰ ਪਤਾ ਨਹੀਂ ਅੱਜ ਕਿਸ ਕਪੈਸਿਟੀ ਦੇ ਵਿੱਚ ਇਹ ਡਿਪਟੀ ਕਮਿਸ਼ਨਰ ਨਾਲ ਬਰਾਬਰ ਬੈਠ ਕੇ ਇਹਨੇ ਮੀਟਿੰਗ ਐਡਰੈਸ ਕੀਤੀ ਹੈਗੀ ਹੈ। ਉਹ ਡਿਪਟੀ ਕਮਿਸ਼ਨਰ ਜਿਹੜਾ ਵਾ ਉਹ ਜਾਣਨ ਕਿ ਨਾ ਜਾਣਨ, ਪਰ ਇੱਕ ਸੋਸ਼ਲ ਮੀਡੀਆ ਦਾ ਇਸ਼ੂ ਬਣ ਗਿਆ ਹੈਗਾ।
ਸ਼ਾਇਦ ਇਸ ਕਰਕੇ ਗਏ ਹੋਣੇ ਕਿ ਕਹਿਣਗੇ ਕਿ ਡੀਸੀ ਡੀਸੀ ਸਾਹਿਬ ਦੱਸੋ ਜੇ ਕੱਲ੍ਹ ਨੂੰ ਹੜ੍ਹ ਆਊਗਾ ਤੇ ਮੋਰੇ ਕਿਵੇਂ ਬੰਦ ਕਰਨੇ ਹੈਗੇ, ਨੱਕੇ ਕਿਵੇਂ ਮੋੜਨੇ ਹੈਗੇ ਨੇ, ਸਾਨੂੰ ਦੱਸਿਆ, ਸਾਡੇ ਅੱਗੇ ਤੇ ਪ੍ਰਬੰਧ ਕਰ ਦਿਓ ਨਾ ਵੀ ਬਾਬਾ ਜੀ ਪਾਣੀ ਨਹੀਂ ਤਾਂ ਸਵੇਰ ਤੱਕ ਚੜ੍ਹ ਜਾਣਾ ਹੈਗਾ ਨਾ। ਮੈਨੂੰ ਲੱਗਦਾ ਕਿ ਸਾਡੇ ਜਿਹੜੇ ਡਿਪਟੀ ਕਮਿਸ਼ਨਰ ਘੱਟੋ ਘੱਟ ਉਹਨਾਂ ਨੂੰ ਪ੍ਰੋਟੋਕੋਲ ਫੋਲੋ ਕਰ ਲੈਣਾ ਚਾਹੀਦਾ ਹੈਗਾ। aam aadmi party ਦੇ ਹਜ਼ਾਰਾਂ ਵਰਕਰ ਨੇ, ਕਿਹਨੂੰ ਕਿਹਨੂੰ ਤੁਸੀਂ ਕੁਰਸੀ ਬਰਾਬਰ ਦੀ ਬਿਠਾ ਕੇ ਦੋਗੇ? ਤੁਸੀਂ ਜ਼ਿਲ੍ਹੇ ਦੇ ਮਾਲਕ ਹੋ। ਇਹ ਨਾ ਖੁਸ਼ ਕਰਨ ਵਾਸਤੇ ਰੱਖੋ ਕਿ ਜੇ ਮੈਂ ਅੱਜ ਸੋਨੀਆ ਮਾਨ ਨੂੰ ਕੁਰਸੀ ਨਾ ਦਿੱਤੀ ਤੇ ਮੈਨੂੰ ਚੱਕ ਕੇ ਡੀਸੀ ਤੋਂ ਹਟਾ ਕੇ ਕਿਸੇ ਹੋਰ ਨੂੰ ਲਾ ਦੇਣਗੇ। ਜ਼ਿਲ੍ਹੇ ਦਾ ਮਾਲਕ ਡੀਸੀ ਹੁੰਦਾ, ਉੱਥੇ ਐਸਐਸਪੀ ਦੀ ਕੋਈ ਨਹੀਂ ਹੁੰਦੀ, ਡੀਸੀ ਹੀ ਇੱਕ ਜ਼ਿਲ੍ਹੇ ਦਾ ਮਾਲਕ ਹੁੰਦਾ ਨਾ। ਹੁਣ ਇਹ ਬੀਬੀ ਬੈਠ ਗਈ। ਦੂਜਾ ਸਵਾਲ ਕਿ ਹਲਕੇ ਦੇ ਵਿੱਚ ਇਹਨਾਂ ਦੇ ਮਾਤਾ ਸ਼੍ਰੀ ਉਹ ਜਿਹੜੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਐਸਡੀਐਮ ਦੇ ਦਫ਼ਤਰ ਦੇ ਵਿੱਚ ਜਾ ਕੇ ਚੈੱਕ ਵੰਡ ਰਹੇ ਨੇ।
ਐਮਐਲਏ ਦੀ ਫੀਲਿੰਗ ਲਈ ਜਾ ਰਹੇ ਨੇ।
ਹਾਂ, ਐਮਐਲਏ ਜੇ ਬਣੇ ਨਹੀਂ, ਟਿਕਟ ਪਤਾ ਨਹੀਂ ਹਲੇ ਮਿਲਣੀ ਕਿ ਨਹੀਂ ਮਿਲਣੀ ਹੈਗੀ। ਮਤਲਬ ਮਾਵਾਂ ਧੀਆਂ ਉਹ ਡੀਸੀ ਦੇ ਨਾਲ ਬਰਾਬਰ ਬੈਠ ਕੇ ਮੀਟਿੰਗਾਂ ਕਰ ਰਹੇ ਨੇ ਤੇ ਮਾਤਾ ਸ਼੍ਰੀ ਉੱਥੇ ਚੈੱਕ ਵੰਡ ਰਹੇ ਨੇ। ਹੁਣ ਇਹ ਤੇ ਸ਼ਰੇਆਮ ਲੰਘਣਾ ਗਿਆ। ਅੱਛਾ, ਕਾਂਗਰਸ ਵੀ ਉੱਥੇ ਇੱਦਾਂ ਵੀ ਕੋਈ ਗੱਲ ਨਹੀਂ ਵੰਡ ਲੈਂਦਾ। ਉੱਥੇ ਜਿਹੜੇ ਸੁੱਖ ਸਰਕਾਰੀਆ ਵਾ ਉੱਥੋਂ ਐਮਐਲਏ, ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ। ਉਹ ਤਾਂ ਨਹੀਂ, ਉਹਨੂੰ ਕੋਈ ਟੈਨਸ਼ਨ ਨਹੀਂ।
ਕਦੀ ਵੀ ਨਹੀਂ ਰਹੀ ਉਹਨਾਂ ਨੂੰ।
ਉਹਨਾਂ ਚਾਰ ਸਾਲ ਬਾਅਦ, ਚਾਰ ਸਾਲ ਹੋ ਚਲੇ ਸਰਕਾਰ, ਨਾ ਉਹਨਾਂ ਨੇ ਵਿਧਾਨ ਸਭਾ ਦੇ ਅੰਦਰ ਬੋਲਿਆ, ਨਾ ਉੱਥੇ ਆਪਣੇ ਹਲਕੇ 'ਚ ਬੰਨੇ ਬੋਲਦੇ ਕਿ ਨਹੀਂ ਬੋਲਦੇ। ਉਹਨਾਂ ਨੂੰ ਪਤਾ ਕਿ ਹਜੇ ਸਾਲ ਇੱਕ ਪਿਆ ਵਾ ਹੈਗਾ, ਐਵੇਂ ਨਜ਼ਰਾਂ ਦੇ ਵਿੱਚ ਆਵਾਂਗੇ ਸੌ ਪੰਗੇ ਪੈ ਜਾਣਗੇ। ਆਪਾਂ ਕੀ ਆ, ਕਿ ਸਿਆਣੇ ਕਹਿੰਦੇ ਨੇ ਕਿ ਦੜ ਵੱਟ ਜ਼ਮਾਨਾ ਕੱਟ ਤੇ ਭਲੇ ਦਿਨ ਆਉਣਗੇ। ਸੁੱਖ ਸਰਕਾਰੀਆ ਤੇ ਉਸ ਪਾਲਿਸੀ ਵਰਗੇ ਬੰਦੇ ਹੈਗੇ ਨੇ ਵੀ ਅਜੇ ਸਾਲ ਪਿਆ ਵਾ, ਹਲੇ ਆਪਾਂ ਕਿਉਂ ਪੰਗੇ ਪਾਉਣੇ ਹੈਗੇ ਨੇ। ਜਦੋਂ ਮੈਦਾਨ ਦੇ ਵਿੱਚ ਆ ਗਿਆ ਤੇ ਫਿਰ ਉਹ ਆਪੇ ਸਰਗਰਮ ਹੋ ਜਾਊਗਾ। ਪਰ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਤੁਹਾਡੇ ਜਿਹੜੇ ਮਸਲੇ ਨਾ, ਜਿਹੜੇ ਤੁਹਾਡੇ ਇੰਚਾਰਜ ਨੇ, ਉਹਨਾਂ ਨੂੰ ਕੋਈ ਰਾਈਟ ਨਹੀਂ ਹੈਗਾ। ਇੱਦਾਂ ਦਾ ਮਸਲਾ ਹੀ ਜਿਹੜੇ ਅਰੁਣਾ ਚੌਧਰੀ ਦੀਨਾ ਨਗਰ ਤੋਂ ਐਮ ਐਲ ਏ ਨੇ, ਮੰਤਰੀ ਵੀ ਰਹਿ ਚੁੱਕੇ ਨੇ, ਉੱਥੇ aam aadmi party ਦਾ ਵੀ ਇੱਕ ਹਾਰਿਆ ਹੋਇਆ ਜਿਹੜਾ ਵਾ ਇੰਚਾਰਜ ਲਾਇਆ, ਉਹ ਵੀ ਉੱਥੇ ਮੀਟਿੰਗਾਂ ਕਰਦਾ ਰਹਿੰਦਾ ਹੈਗਾ। ਤੇ ਇਸ ਕਰਕੇ ਇਹ ਜਿਹੜਾ ਨਾ ਇਹ ਚੀਜ਼ਾਂ ਬੰਦ ਹੋਣੇ ਚ, ਹਾਲਾਂਕਿ aam aadmi party ਨਹੀਂ ਕਰਦੀ। ਇਸ ਤੋਂ ਪਹਿਲਾਂ ਅਕਾਲੀ ਦੀ ਸਰਕਾਰ ਸੀ ਤੇ ਅਕਾਲੀਆਂ ਦੇ ਜਿਹੜੇ ਹਾਰੇ ਹੋਏ ਬੰਦੇ ਸੀ ਨਾ, ਉਹ ਵੀ ਮੀਟਿੰਗਾਂ ਕਰਦੇ। ਫਿਰ ਕਾਂਗਰਸ ਦੀ ਸਰਕਾਰ ਆ ਗਈ, ਕਾਂਗਰਸ ਤੋਂ ਜਿਹੜੇ ਹਾਰੇ ਹੋਏ ਐਮਐਲਏ ਉਹ ਵੀ ਮੀਟਿੰਗਾਂ ਕਰਦੇ। ਤੇ aam aadmi party ਦੇ ਵੀ ਜਿਹੜੇ ਇੱਦਾਂ ਦੇ ਬੰਦੇ ਹੈਗੇ ਜਿਹੜੇ ਲੋਕਾਂ ਨੇ ਨਹੀਂ ਜਿਤਾਏ ਜਾਂ ਨਕਾਰ ਦਿੱਤੇ, ਉਹ ਵੀ ਜਿਹੜੇ ਨੇ ਇਹ ਜਿਹੜੇ ਨੇ ਬੰਦੇ ਜਿਹੜੇ ਨੇ ਉਹ ਇੱਦਾਂ ਮੀਟਿੰਗਾਂ ਕਰਕੇ ਫੀਲਿੰਗ ਕਰਦੇ ਕਿ ਐਸਡੀਐਮ ਮਾਤਾ ਨੂੰ ਦੱਸੋ। ਹਾਲੇ ਤੱਕ ਮੈਨੂੰ ਲੱਗਦਾ ਕਿ ਜਿਹੜੇ ਐਮਐਲਏ ਨੇ ਚਲੋ ਜਾ ਕੇ ਐਸਡੀਐਮ ਦੇ ਦਫ਼ਤਰ ਕੁਰਸੀਆਂ 'ਤੇ ਬੈਠ ਸਕਦੇ, ਦੇਣੀ ਨਹੀਂ ਚਾਹੀਦੀ, ਪਰ ਅੱਜ ਕੱਲ੍ਹ ਐਸਐਸਪੀ ਤੇ ਐਸਡੀਐਮ ਤਹਿਸੀਲਦਾਰ ਕੁਰਸੀਆਂ ਦੇ ਦਿੰਦੇ ਐਮਐਲਏ ਨੂੰ, ਹੈ ਨਾ। ਉਹ ਹੁਣ ਕੋਈ ਐਮਐਲਏ ਜਾਂ ਮੰਤਰੀ ਦਾ ਟੱਬਰ ਉਹਨੂੰ ਵੀ ਨਹੀਂ ਚੈੱਕ ਵੰਡਣੇ ਚਾਹੀਦੇ। ਪਰ ਦੇ ਪੰਜਾਬ ਦੀ ਸਿਆਸਤ ਸਭ ਕੁਝ ਇਹੀ ਹੋ ਗਿਆ ਨੇ ਇਸ ਮਸਲੇ ਦੇ ਵਿੱਚ। ਹਾਲਾਂਕਿ ਪਹਿਲਾਂ ਬੀਬੀ ਕਿਸਾਨੀ ਅੰਦੋਲਨ ਦੇ ਵਿੱਚ ਸਰਗਰਮ ਸੀ, ਹਨਾ। ਫਿਰ ਇਹ ਸਿਮਰਜੀਤ ਸਿੰਘ ਮਾਨ ਦੇ ਨਾਲ ਚਲ ਗਈ, ਫਿਰ ਕਹਿੰਦੀ ਕਿ ਮੇਰੇ ਹੱਥ ਆ ਗਈ ਤਲਵਾਰ, ਜਾਓ ਏਜੰਸੀਆਂ ਨੇ ਫੜਨਾ ਫੜ ਲਓ, ਮੈਂ ਤੇ ਇੱਥੇ ਰਹਾਂਗੇ। ਫਿਰ ਬੀਬੀ aam aadmi party ਚ ਆ ਗਈ। ਹਾਲਾਂਕਿ ਵੀਹ ਸੌ ਬਾਈ ਦੀਆਂ ਚੋਣਾਂ ਦੇ ਵਿੱਚ ਹਰਿਆਣੇ ਦੀ ਇੱਕ ਲੀਡਰ ਦੀ ਸਿਫਾਰਿਸ਼ ਤੇ ਸ਼੍ਰੋਮਣੀ ਅਕਾਲੀ ਦਲ ਇਹਨਾਂ ਨੂੰ ਮੋਹਾਲੀ ਤੋਂ ਲੜਾਉਣ ਲੱਗਾ ਸੀ, ਰੌਲਾ ਪੈ ਗਿਆ ਕਿ ਉਦੋਂ ਕਿਸਾਨੀ ਦਾ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਸੀ। ਇਸ ਕਰਕੇ ਹੁਣ aam aadmi party ਨੇ ਇਹਨਾਂ ਨੂੰ ਰੱਖ ਲਿਆ ਹੈਗਾ ਤੇ ਹੁਣ aam aadmi party ਉਹ ਜ਼ਿਲ੍ਹੇ ਲੈਵਲ ਤੇ, ਹਾਲਾਂਕਿ ਉਹਨਾਂ ਨੂੰ ਪਤਾ ਨਹੀਂ ਨਸ਼ਿਆਂ ਵਾਲੇ ਮਸਲੇ ਦੇ ਵਿੱਚ ਕੋਈ ਕੋਆਰਡੀਨੇਟਰ ਲਾਇਆ ਹੋਇਆ, ਪਰ ਉਹ ਕੋਈ ਪੋਸਟ ਨਹੀਂ ਹੈਗੀ ਇੱਦਾਂ ਤਾਂ ਪੂਰੇ ਪੰਜਾਬ 'ਚ ਮੈਨੂੰ ਲੱਗਦਾ aam aadmi party ਨੇ ਦਸ ਹਜ਼ਾਰ ਬੰਦਿਆਂ ਦੇ ਨਸ਼ੇ ਦੇ ਕੋਆਰਡੀਨੇਟਰ ਲਾ ਦਿੱਤੇ ਹੋਣਗੇ ਨਾ, ਉਹ ਮੀਟਿੰਗ ਨੇ। ਪਰ ਇਹ ਤਾਂ ਡਿਪਟੀ ਕਮਿਸ਼ਨਰ ਨੂੰ ਦੇਖਣਾ ਚਾਹੀਦਾ। ਡਿਪਟੀ ਕਮਿਸ਼ਨਰ ਸਿਰਫ ਤੇ ਸਿਰਫ ਆਪਣੀ ਕੁਰਸੀ ਬਚਾਉਣ ਦੀ ਖਾਤਰ ਸੋਨੀਆ ਮਾਨ ਦੀ ਬਰਾਬਰ ਦੀ ਕੁਰਸੀ ਲਾ ਦਿੱਤੀ, ਜੋ ਉਹਨੂੰ ਨਹੀਂ ਕਰਨਾ ਚਾਹੀਦਾ ਸੀ।
ਕੀ ਪਤਾ aam aadmi party ਦੀ ਵੀ ਅੱਗੇ ਬਿਆਨ ਆ ਜਾਵੇ ਵੀ ਇਹ ਤਾਂ ਨੌਲੇਜ ਆਫ ਸ਼ੇਅਰਿੰਗ ਵਾਲੀ ਗੱਲ ਹੈ, ਜਿਵੇਂ ਸਾਡੇ ਇੱਥੋਂ ਜਾਂਦੇ ਸੀ ਦਿੱਲੀ ਕੀ ਤਾਂ ਸੋਨੀਆ ਮਾਨ ਨੂੰ ਇੰਨੀ ਨੌਲੇਜ ਹੈਗੀ ਹੈ, ਨੌਲੇਜ ਆਫ ਸ਼ੇਅਰਿੰਗ ਕਰਨ ਦੇ ਵਿੱਚ ਹਰਜ ਵੀ ਕੀ ਹੈਗਾ?
ਨਹੀਂ ਨਹੀਂ, ਨੌਲੇਜ ਇਹਦੇ 'ਚ ਬੀਬੀ ਕੋ ਕੀ ਸਿੱਖਣਾ ਹੈਗਾ, ਬੀਬੀ ਨੇ ਕੀ ਉਹਨੂੰ ਡੀਸੀ ਨੂੰ ਦੱਸਣਾ ਹੈਗਾ?
ਨਹੀਂ, ਬੜਾ ਕੁਝ ਸਿਖਾਇਆ ਹੜ੍ਹਾਂ ਦੇ ਵਿੱਚ।
ਹਾਂ, ਹੜ੍ਹਾਂ ਦੇ ਵਿੱਚ ਬੀਬੀ, ਕਿਉਂਕਿ ਬੀਬੀ ਦੀਆਂ ਨਾ ਤਾਂ ਕੋਈ ਐਡੀ ਕੋਈ ਗਾਣੇ ਦੇ ਵਿੱਚ ਇੰਨੀ ਜ਼ਿਆਦਾ ਮਾਡਲ ਦੇ ਤੌਰ 'ਤੇ ਹਿੱਟ ਰਹੀ ਹੈ, ਨਾ ਉਹ ਫਿਲਮੀ ਤੌਰ 'ਤੇ ਹਿੱਟ ਰਹੀ ਹੈਗੀ ਨਾ। ਮੈਨੂੰ ਤਾਂ ਸ਼ਾਇਦ ਪੰਜਾਬੀ ਫਿਲਮ ਹੀ ਇੱਕ ਅੱਧੀ ਹੋਣੀ, ਪਤਾ ਨਹੀਂ ਉਹ ਵੀ ਨਹੀਂ ਹੋਣੀ, ਜਾਂ ਆਪਣੀ ਸਾਊਥ ਸੂਥ ਦੀ ਇੱਕ ਅੱਧੀ ਹੋਣੀ ਆ। ਚਲੋ ਉੱਧਰ ਹੀ ਉਹਦਾ ਜਿਹੜਾ ਵਾ ਸਕਸੈਸ ਨਹੀਂ ਮਿਲੀ, ਤੇ ਚਲੋ ਕਹਿੰਦੇ ਆਪਾਂ ਸੋਚਦੇ ਚਲੋ ਪਰਮਾਤਮਾ ਕਿਸੇ ਫੀਲਡ 'ਤੇ ਉੱਧਰ ਉਹਨਾਂ ਨੂੰ ਕਾਮਯਾਬੀ ਮਿਲ ਜੇ, ਪਰ ਘੱਟੋ ਘੱਟ ਇਹ ਇਹਦੇ 'ਚ ਮੈਨੂੰ ਸੋਨੀਆ ਮਾਨ ਦਾ ਨਹੀਂ ਕਸੂਰ ਲੱਗਦਾ, ਇਹਦੇ 'ਚ ਡਿਪਟੀ ਕਮਿਸ਼ਨਰ ਦਾ ਕਸੂਰ ਹੈ ਕਿ ਤੁਸੀਂ ਅੰਮ੍ਰਿਤਸਰ ਦੇ ਵਿੱਚ ਕਿੰਨੇ ਐਮ ਐਲ ਏ ਨੇ, ਸਾਰੇ ਹੀ ਅੰਮ੍ਰਿਤਸਰ ਦੀਆਂ ਜਿਹੜੀਆਂ ਗਿਆਰਾਂ ਸੀਟਾਂ ਨੇ ਹਨਾ, ਮਤਲਬ ਤੁਸੀਂ ਬਾਬਾ ਬਕਾਲਾ, ਬਾਬਾ ਬਕਾਲਾ ਤੋਂ ਬਾਅਦ ਜੰਡਿਆਲਾ ਆ ਗਿਆ, ਫਿਰ ਸ਼ਹਿਰ ਦੀਆਂ north, central, east, west, south, ਫਿਰ ਅਜਨਾਲਾ, ਰਾਜਾ ਸਾਂਸੀ। ਰਾਜਾ ਸਾਂਸੀ ਨੂੰ ਛੱਡ ਕੇ ਬਾਕੀ ਸਾਰੇ aam aadmi party ਦੇ ਐਮ ਐਲ ਏ ਨੇ, ਉਹ ਤੇ ਲਾਗੇ ਬੈਠੇ ਨਹੀਂ ਹੈਗੇ, ਉਹਨਾਂ ਨੂੰ ਤੇ ਲਾਗੇ ਬੁਲਾਇਆ ਨਹੀਂ ਹੈਗਾ। ਪਤਾ ਨਹੀਂ ਅੱਜ ਕਿਹੜੀ ਮੀਟਿੰਗ ਆ, ਪਤਾ ਨਹੀਂ ਸ਼ਾਇਦ ਅੰਮ੍ਰਿਤਸਰ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਵਾਲੇ ਕੋਈ ਪ੍ਰੈਸ ਬਿਆਨ ਜਾਰੀ ਕਰ ਦਿੰਦੇ, ਪਰ ਲੋਕਾਂ ਨੂੰ ਔਡ ਲੱਗਾ ਜੋ ਸੋਸ਼ਲ ਮੀਡੀਆ ਤੇ ਫੋਟੋ ਖਿਲ ਵੇਖੀ ਜਾ ਰਹੀ ਆ ਨਾ, ਉਹ ਔਡ ਲੱਗਾ ਕਿ ਬੀਬੀ ਉੱਥੇ ਕਰਨ ਕੀ ਡਈ ਸੀ ਨਾ, ਉਹਨੂੰ ਕਾਹਦੇ ਵਾਸਤੇ ਬੁਲਾਇਆ ਸੀ ਕਰਕੇ। ਫਿਰ ਨਸ਼ਿਆਂ ਨਸ਼ਿਆਂ ਦੇ ਮਸਲੇ ਦੇ ਸੀ ਕਰ, ਔਰ ਸ਼ਹਿਰ ਦੇ ਵਿੱਚ ਮੀਟਿੰਗ ਹੋ ਰਹੀ ਹੈ ਨਾ, ਸ਼ਹਿਰ ਦੇ ਵਿੱਚ ਮੀਟਿੰਗ ਹੈ ਕਿਉਂਕਿ ਦਿਹਾਤੀ ਏਰੀਏ ਦੀ ਹੋ ਰਹੀ ਹੈ, ਤੇ ਦਿਹਾਤੀ ਤੋਂ ਤੇ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਵੀ ਅਜਨਾਲੇ ਤੋਂ ਐਮ ਐਲ ਏ, ਉਹ ਤੇ ਆਏ ਨਹੀਂ, ਪਤਾ ਨਹੀਂ ਇਹ ਆਈ, ਪਤਾ ਪਤਾ ਨਹੀਂ ਹੁਣ ਅੰਮ੍ਰਿਤਸਰ ਪ੍ਰਸ਼ਾਸਨ ਇਸ ਮਸਲੇ ਦੇ ਵਿੱਚ ਕਲੈਰੀਫਿਕੇਸ਼ਨ ਦਿੰਦਾ ਕਿ ਨਹੀਂ ਦਿੰਦਾ ਹੈਗਾ, ਉਹ ਵੇਖਣ ਵਾਲੀ ਗੱਲ।
ਹੋ ਸਕਦਾ ਹੋ ਸਕਦਾ ਡੀਸੀ ਜਿਹੜੇ ਨੇ ਉਹ ਨਵੇਂ ਆਏ ਨੇ, ਇਹਨਾਂ ਨੂੰ ਲੱਗਦਾ ਹੋਊਗਾ ਵੀ ਮੈਂ ਡੀਸੀ ਦੀ ਮੀਟਿੰਗ ਲੈ ਲਾਂ, ਨਾਲੇ ਹਲਕਾ ਇੰਚਾਰਜ ਵੀ ਹੈਗੀ ਆ ਮੈਂ, ਤੇ ਅੱਗੇ ਡੀਸੀ ਵੀ ਸੋਚਦਾ ਹੋਣਾ ਵੀ ਮੈਂ ਨਵਾਂ ਨਵਾਂ ਆਇਆ, ਮੈਂ ਪੰਗਾ ਕਿਉਂ ਲੈਣਾ, ਜੇ ਮੈਂ ਮਨਾ ਕਰਦਾ ਵਾਂ ਸਰਕਾਰ ਦੀ ਨਜ਼ਰ 'ਚ ਨਾ ਚੜ੍ਹ ਜਾਵਾਂ ਮੈਂ।
ਨਹੀਂ ਨਹੀਂ, ਉਹਨੇ ਮਨਾ ਕੀ ਕਰਨਾ ਹੈਗਾ। ਮੈਂ ਵੀ ਕਹਿ ਰਿਹਾ ਕਿ ਸਿਰਫ ਉਹ ਨਹੀਂ ਅੰਮ੍ਰਿਤਸਰ ਹੈ, ਬਹੁਤ ਸਾਰੇ ਜਿਹੜੇ ਡਿਪਟੀ ਕਮਿਸ਼ਨਰ ਜਾਂ ਐਸਐਸਪੀ ਜਾਂ ਵੱਡੇ ਅਫਸਰ ਸਿਰਫ ਤੇ ਸਿਰਫ ਕੁਰਸੀ ਸੇਫ ਕਰਨ ਵਾਸਤੇ ਹੀ ਉਹ ਜੀ ਹਜ਼ੂਰੀ ਕਰਦੇ ਹੈਗੇ ਨੇ। ਹਾਲਾਂਕਿ ਇਹ ਵਾਲੇ ਜਿਹੜੇ ਪੀਸੀਐਸ ਅਫਸਰ ਸੀ, ਬਾਅਦ ਚ ਆਈਏਐਸ ਪ੍ਰਮੋਟ ਹੋ ਗਏ, ਪਹਿਲਾਂ ਉਹ ਪਠਾਨਕੋਟ ਡੀਸੀ ਰਹਿ ਕੇ ਆਏ ਨੇ, ਫਿਰ ਇੱਥੇ ਆ ਗਏ ਨੇ। ਉਹਨਾਂ ਨੂੰ ਲੱਗਦਾ ਕਿ ਠੀਕ ਹੈ ਮੀਟਿੰਗ ਹੈ, ਪਰ ਮੈਨੂੰ ਲੱਗਦਾ ਕਿ ਇਹ ਚੀਜ਼ ਜੇ ਇੱਕ ਨਵੀਂ ਪਿਰਤ ਪੈ ਰਹੀ ਹੈਗੀ ਹੈ, ਕਿ ਤੁਸੀਂ ਜਿੰਨਾ ਕੋਲ ਕੋਈ ਅਹੁਦਾ ਨਹੀਂ ਹੈ, ਕੋਈ ਸਟੇਟ ਲੈਵਲ ਦੀ ਚੇਅਰਮੈਨੀ ਨਹੀਂ ਹੈ, ਕੁਝ ਨਹੀਂ, ਇੱਕ ਹਲਕਾ ਇੰਚਾਰਜ ਨੇ। ਤੇ ਇਸ ਕਰਕੇ ਉਹ ਕਿਉਂਕਿ aam aadmi party ਦੀ ਸਰਕਾਰ, ਇੱਦਾਂ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਨੇ, ਅਕਾਲੀ ਦਲ ਦੇ ਹਲਕਾ ਇੰਚਾਰਜ ਨੇ, ਬੀਐਸਪੀ ਦੇ ਹਲਕਾ ਇੰਚਾਰਜ ਨੇ, ਹਰ ਪਾਰਟੀ ਦੇ ਇੱਕ ਇੱਕ ਸੌ ਸਤਾਰਾਂ ਹਲਕਾ ਇੰਚਾਰਜ। ਕੱਲ੍ਹ ਨੂੰ ਕੋਈ ਹੋਰ ਕਿਸੇ ਨੂੰ ਬਿਠਾਓਗੇ ਤੁਸੀਂ ਉਸ ਕੁਰਸੀ ਦੇ ਵਿੱਚ? ਇਹਦੇ ਜ਼ਿਲ੍ਹਾ ਪ੍ਰਸ਼ਾਸਨ ਦੀ ਕਮਜ਼ੋਰੀ ਆ। ਕਮਜ਼ੋਰੀ ਕੀ ਆ? ਅੱਜ ਕੱਲ੍ਹ ਸਾਰੇ ਅਫਸਰ ਸਿਰਫ ਤੇ ਸਿਰਫ ਆਪਣੀ ਕੁਰਸੀ ਬਚਾਉਂਦੇ, ਹੋਰ ਕੁਝ ਨਹੀਂ ਹੈਗਾ। ਨਹੀਂ ਤੇ ਉੱਥੇ ਉਹ ਕਾਹਦੀ ਐਡੀ ਮਹੱਤਵਪੂਰਨ ਮੀਟਿੰਗ ਹੋ ਗਈ ਨਸ਼ਿਆਂ ਦੇ ਮਸਲੇ ਦੇ ਵਿੱਚ, ਜਾਂ ਬੀਬੀ ਕੋਈ ਪੰਜਾਬ ਦੀ ਬ੍ਰੈਂਡ ਐਂਬੈਸਡਰ ਤੇ ਹੈ ਨਹੀਂ। ਇੱਕ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ, ਉਹ ਸਿਰਫ ਤੇ ਸਿਰਫ ਰਾਜਾ ਸਾਂਸੀ ਹਲਕੇ ਤੱਕ ਆ। ਧੀ ਡੀਸੀ ਦੇ ਨਾਲ ਮੀਟਿੰਗਾਂ ਕਰਦੀ ਆ, ਮਾਂ ਜਿਹੜੀ ਆ ਉਹ ਐਸਡੀਐਮ ਦੇ ਨਾਲ ਐਸਡੀਐਮ ਦੇ ਦਫ਼ਤਰ ਜਾ ਕੇ ਚੈੱਕ ਵੰਡ ਰਹੀ ਹੈਗੀ ਆ, ਤੇ ਕਾਂਗਰਸੀ ਤੇ ਅਕਾਲੀ ਉੱਥੇ ਚੁੱਪ ਕਰਕੇ ਬੈਠੇ ਆ ਕਿ ਉਹ ਕਹਿੰਦੇ ਨੂੰ ਚਲੋ ਕੀ ਪੰਗਾ ਲੈਣਾ ਵਾ, ਸਰਕਾਰ ਆ, ਪਤਾ ਨਹੀਂ ਵਿਜੀਲੈਂਸ ਕਿਹੜੇ ਵੇਲੇ ਆ ਕੇ ਘਰ ਦਾ ਕੁੰਡਾ ਖੜਕਾ ਦੇ। ਕਈ ਤਾਂ ਅੱਧੇ ਆਪੋਜੀਸ਼ਨ ਪਾਰਟੀ ਦੇ ਲੀਡਰ ਇਸ ਕਰਕੇ ਡਰ ਡਰ ਕੇ ਬੈਠੇ ਹੋਏ ਨੇ।